ਜਾਂਚ ਰਿਪੋਰਟ ਅਤੇ ਕੁਝ ਹੋਰ ਦਸਤਾਵੇਜ਼ ਲੈ ਕੇ ਮੀਡੀਆ ਸਾਹਮਣੇ ਆਏ ਸਾਬਕਾ ਮੰਤਰੀ bikram majithia ਨੇ ਅੱਜ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦੇ ਭੇਤ ਖੋਲ੍ਹੇ। ਉਹਨਾਂ ਦਾਅਵਾ ਕੀਤਾ ਕਿ ਸੈਂਕੜੇ ਦਲਿਤਾਂ ਦੇ ਮਕਾਨਾਂ ਦੀਆਂ ਛੱਤਾਂ ਪਾਉਣ ਲਈ ਗ੍ਰਾਂਟ ਵਾਲੇ ਕਥਿਤ ਘਪਲੇ ਦੇ ਇੱਕ ਮਾਮਲੇ ਵਿੱਚ ਨਾਂ ਆਉਣ ਅਤੇ ਇਸ ਦਾ ਡਰ ਦੇ ਕੇ ਡਾਕਟਰ ਚੱਬੇਵਾਲ ਨੂੰ ਆਮ ਆਦਮੀ ਪਾਰਟੀ ਦੀ ਵਾਸ਼ਿੰਗ ਮਸ਼ੀਨ ਵਿੱਚ ਪਾ ਕੇ ਸਾਫ਼ ਕਰ ਲਿਆ ਗਿਆ ਹੈ। ਜਿਹੜਾ ਕਾਂਗਰਸੀ ਵਿਧਾਇਕ ਕੁਝ ਦਿਨ ਪਹਿਲਾਂ ਵਿਧਾਨ ਸਭਾ ਦੇ ਅੰਦਰ ਅਤੇ ਬਾਹਰ ਹਾਕਮ ਧਿਰ ਦੇ ਪਾਉਣ ਲਈ ਸੰਗਲ ਚੁੱਕੀ ਫਿਰਦਾ ਸੀ, ਜਿਹੜਾ ਵਿਧਾਨ ਸਭਾ ਦੇ ਅੰਦਰ ਹਾਕਮ ਧਿਰ ਉੱਤੇ ਵੱਡੇ ਹੱਲੇ ਬੋਲ ਰਿਹਾ ਸੀ, ਉਹ ਜੇਲ੍ਹ ਜਾਣ ਦੇ ਡਰੋਂ ਦਲ ਬਦਲੀ ਕਰ ਗਿਆ। ਡਿਪਟੀ ਕਮਿਸ਼ਨਰ, ਐਸਐਸਪੀ ਅਤੇ ਬੀਡੀਪੀਓ ਸਮੇਤ ਕੁਝ ਹੋਰਨਾਂ ਅਧਿਕਾਰੀਆਂ ਦੇ ਪੱਤਰ ਅਤੇ ਜਾਂਚ ਰਿਪੋਰਟਾਂ ਨੂੰ ਜਨਤਕ ਕਰਦੇ ਹੋਏ majithia ਨੇ ਮੁੱਖ ਮੰਤਰੀ bhagwant mann ਨੂੰ ਵੀ ਸਵਾਲ ਕੀਤੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਅਤੇ ਸਰਕਾਰ ਦੀ ਕੱਟੜ ਇਮਾਨਦਾਰੀ ਹੁਣ ਕਿੱਥੇ ਗਈ?
ਜੋ ਲਾਅ ਐਂਡ ਆਰਡਰਸ ਦੀ ਸਥਿਤੀ ਹੈ, ਜੋ ਡਰੱਗਸ ਦੀ ਸਥਿਤੀ ਹੈ, ਜੋ ਨਸ਼ਾ ਜਿਸ ਤਰ੍ਹਾਂ ਵਿਕ ਰਿਹਾ, ਮੈਨੂੰ ਇਹ ਡਰ ਹੈ ਕਿ ਅੱਜ ਸੀਐਮ ਸਾਹਿਬ ਨੇ ਤੁਹਾਨੂੰ ਤਾਲਾ ਦਿੱਤਾ ਤੇ ਮੈਂ ਅੱਜ ਤੁਹਾਨੂੰ ਸੰਗਲ ਦੇਣ ਆਇਆ। ਸੰਗਲ ਇਹਨਾਂ ਨੇ ਪਾਣੇ ਪੈਣੇ ਆ, ਕਿਉਂਕਿ ਲੋਕਾਂ ਨੇ ਇਹਨਾਂ ਦੇ ਖਿਲਾਫ ਮੁਰਦਾਬਾਦ ਮੁਰਦਾਬਾਦ ਕਰਨੀ ਆ ਤੇ ਲੋਕਾਂ ਨੇ।
ਬਸ ਬਸ ਇੱਥੇ ਰਹੋ। ਇਹ ਸੰਗਲ ਤਾਂ ਪੈ ਗਿਆ ਭਾਈ ਸਾਹਿਬ ਨੂੰ, ਤਾਲਾ ਲੱਗ ਗਿਆ ਭਾਈ ਸਾਹਿਬ ਨੂੰ ਲਾ ਗਿਆ। ਉਹ ਤਾਲਾ ਤੇ ਸੰਗਲ ਹੋਰ ਕਿਸੇ ਦੇ ਕੰਮ ਨਹੀਂ ਆਇਆ, ਇੱਧਰ ਜ਼ਰੂਰ ਕੰਮ ਆ ਗਿਆ। ਜਿਹੜਾ ਬੰਦਾ, ਕਿਹੜੀ ਤਰੀਕ ਸੀ, ਮੈਂ ਤੈਨੂੰ ਕਿਹਾ ਸੀ ਤਰੀਕ ਦੱਸੀ ਆ, ਆਹੀ ਸੱਤ ਮਾਰਚ ਨੂੰ ਐਡਾ ਲੰਮਾ ਚੌੜਾ ਭਾਸ਼ਣ ਸਰਕਾਰ ਦੇ ਉਲਟ ਦੇ ਰਿਹਾ ਸੀ। ਉਹਨੂੰ ਕੀ ਇਹ ਜਿਹਾ ਵਿਖਾਇਆ? ਆ ਵਿਖਾਈ ਫਾਈਲ ਕਿ ਪੁੱਤ ਬੰਦੇ ਦਾ ਪੁੱਤ ਬਣ ਜਾ, ਨਹੀਂ ਤਾਂ ਤੇਰਾ ਕੰਮ ਹੋਇਆ ਖੜਾ। ਵੇਖੋ, ਜੇਲ੍ਹ ਤੋਂ ਡਰਦਿਆਂ ਫੋਰਜਰੀ ਕੀਤੀ ਸੀ। ਔਰ ਕੱਟੜ ਇਮਾਨਦਾਰ ਵਾਲੇ ਵੀ ਜਵਾਬ ਦੇਣ ਨਾ ਕਿ ਜਿਹਦੇ 'ਚ ਇਨਕੁਆਇਰੀ ਰਿਪੋਰਟ ਤੁਹਾਡੀਆਂ, ਸ਼ਿਕਾਇਤ ਕਰਤਾ ਤੁਹਾਡਾ ਹਰਮਿੰਦਰ ਸੰਧੂ ਹਲਕਾ ਇੰਚਾਰਜ ਆਪ, ਉਹ ਸ਼ਿਕਾਇਤ ਕਰਤਾ, ਲੋਕ ਸ਼ਿਕਾਇਤ ਕਰਤਾ, ਗਰੀਬ ਲੋਕ ਸ਼ਿਕਾਇਤ ਕਰਤਾ, ਮਤਲਬ ਬੈਨੀਫੀਸ਼ੀਅਰੀ ਸ਼ਿਕਾਇਤ ਕਰਤਾ। ਡੀਸੀ ਜੀ ਨੂੰ ਤੁਸੀਂ ਅੱਜ ਤਿੰਨ ਚਾਰਜ ਦੇਤੇ, ਉਹਦੀ inquiry report, application regarding taking strict legal action against Doctor Rajkumar M L A of Chabbewal constituency, ਕਰੋੜਾਂ ਰੁਪਈਆ ਦਾ ਘਪਲਾ ਕਰਨ ਵਾਸਤੇ। ਮਤਲਬ ਕਿ ਡੀਜੀਪੀ ਦੇ ਨੋਟਿਸ 'ਚ ਵੀ, ਡੀਆਈਜੀ ਨੇ ਵੀ ਇਨਕੁਆਇਰੀ ਰਿਪੋਰਟ ਕਰਤੀ, ਮਤਲਬ ਸਾਰੀ ਜਗ੍ਹਾ ਇਨਕੁਆਇਰੀ ਰਿਪੋਰਟਾਂ ਇਹਦੇ ਉਲਟ ਜਾ ਰਹੀਆਂ। ਫਿਰ ਅਗਲੀ ਚਿੱਠੀ ਡੀਸੀ ਹੁਸ਼ਿਆਰਪੁਰ ਹੁਣ ਕਿਹਨੂੰ ਲਿਖ ਰਿਹਾ? ਪ੍ਰਮੁੱਖ ਪ੍ਰਮੁੱਖ ਸਕੱਤਰ ਯੋਜਨਾ ਬੰਦੀ ਵਿਭਾਗ ਪਲੈਨਿੰਗ, ਕਿਉਂਕਿ ਪੈਸੇ ਪਲੈਨਿੰਗ ਚੋਂ ਆਏ ਸੀ, ਉਹਨੂੰ ਚਿੱਠੀ ਲਿਖਤੀ। ਔਰ ਅਖੀਰ 'ਚ ਕੀ ਲਿਖ ਰਿਹਾ? ਸ਼੍ਰੀ ਰਾਜਕੁਮਾਰ ਐਮਐਲਏ ਚੱਬੇਵਾਲ ਜੀ ਵੱਲੋਂ ਮਿਤੀ ਵੀਹ ਪੰਜ ਬਾਈ ਨੂੰ ਨਿਮਨ ਹਸਤਾਖਰ ਨੂੰ ਮੈਮੋਰੈਂਡਮ ਦਿੱਤਾ ਸੀ, ਕਾਪੀ ਨੱਥੀ। ਇਸ ਸੰਬੰਧ ਵਿੱਚ ਨਿਮਨ ਹਸਤਾਖਰ ਵੱਲੋਂ ਐਮਐਲਏ ਦੇ ਐਮਐਲਏ ਸਾਹਿਬਾਨ ਜੀ ਨੂੰ ਭੇਜਿਆ ਜਵਾਬ ਦੀ ਕਾਪੀ ਵੀ ਨਾਲ ਨੱਥੀ ਕੀਤੀ ਜਾਂਦੀ ਹੈ। ਉਕਤ ਰਾਸ਼ੀ ਪਹਿਲਾਂ ਹੀ ਡਿਪਟੀ ਕਮਿਸ਼ਨਰ ਜੀ ਦੇ ਸਮੇਂ ਦੌਰਾਨ ਦਿੱਤੀ ਗਈ ਸੀ, ਇਸ ਲਈ ਇਸ ਸੰਬੰਧ ਵਿੱਚ ਨਿਮਨ ਹਸਤਾਖਰ ਵੱਲੋਂ ਟਿੱਪਣੀ ਕਰਨੀ ਨਹੀਂ। ਮਗਰ ਉਹਨੇ ਵਿੱਚ ਕੀ ਲਿਖਿਆ? ਉਹੀ ਫੋਰਜਰੀ।
ਉਹਦੀ ਸਾਰੀ ਫੋਰਜਰੀ ਹਾਈਲਾਈਟ ਕੀਤੀ ਹੈ। ਫਿਰ ਅਗਲੀ ਚਿੱਠੀ ਇਹ ਲਿਖ ਰਿਹਾ ਜੀ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਸੋਲਾਂ ਗਿਆਰਾਂ ਬਾਈ ਨੂੰ again regarding taking strict legal action against M L A Chabbewal। ਮਤਲਬ ਇੱਕ ਚਿੱਠੀ ਨਹੀਂ, ਵੀਡੀਓ ਲਿਖ ਰਿਹਾ, ਇੱਕ ਵੀਡੀਓ ਨਹੀਂ, ਦੋ ਵੀਡੀਓ ਲਿਖ ਰਿਹਾ, ਹੁਸ਼ਿਆਰਪੁਰ ਟੂ ਮਾਹਿਲਪੁਰ। ਫਿਰ ਡੀਸੀ ਲਿਖ ਰਿਹਾ, ਫਿਰ ਡੀਜੀਪੀ ਦੇ ਧਿਆਨ 'ਚ ਆ ਰਿਹਾ। ਕੱਟੜ ਇਮਾਨਦਾਰ ਪਾਰਟੀ ਅਰਵਿੰਦ ਕੇਜਰੀਵਾਲ ਤੇ bhagwant mann ਦੇ ਜਿਹੜੇ ਦੋਹਰੇ ਮਾਪਦੰਡ ਨੇ, ਚਰਿੱਤਰ ਨੇ, ਅੱਜ ਉਹ ਤੁਹਾਡੇ ਸਾਹਮਣੇ ਮੈਂ ਰੱਖਣ ਲੱਗਿਆ। ਆਹ ਫਾਈਲ ਲੈ ਕੇ ਆਇਆ ਜੀ ਮੈਂ ਤੁਹਾਡੇ ਅੱਗੇ। ਇਹ ਬੜੀ ਕੀਮਤੀ ਤੇ ਵਧੀਆ ਫਾਈਲ ਹੈ, ਜਿਹਦੀ ਕਾਪੀ ਤੁਹਾਨੂੰ ਕੁਛ ਇਹਦੇ ਚੋਂ ਮੈਂ ਤੁਹਾਨੂੰ ਦੇ ਦੂੰਗਾ। ਇਹ ਫਾਈਲ ਤਿਆਰ ਵੀ ਕੀਤੀ ਹੈ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਇਹ ਫਾਈਲ ਤਿਆਰ ਹੋਣੀ ਸ਼ੁਰੂ ਹੋਈ ਜਦੋਂ ਆਪ ਦੀ ਸਰਕਾਰ ਬਣੀ ਦੋ ਹਜ਼ਾਰ ਬਾਈ ਚ, ਤੇ ਚੌਵੀ ਚ ਇਹ ਮੁਕੰਮਲ ਹੁੰਦੀ ਹੁੰਦੀ ਇਹ ਰੰਗ ਵੀ ਲੈ ਕੇ ਆਈ। ਔਰ ਉਹਦਾ ਰਿਜ਼ਲਟ ਕੀ ਨਿਕਲਿਆ ਕਿ ਇੱਕ ਜਿਹੜਾ congress ਦਾ ਐਮਐਲਏ ਰਾਜਕੁਮਾਰ ਚੱਬੇਵਾਲ ਸਾਹਿਬ, ਨਤੀਜਾ ਇਹ ਨਿਕਲਿਆ ਕਿ ਚੱਬੇਵਾਲ ਸਾਹਿਬ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ। ਇਹ ਰਿਪੋਰਟ ਕਿਹਨੇ ਬਣਾਈ? ਰਿਪੋਰਟ 'ਚ, ਇਨਕੁਆਇਰੀ ਰਿਪੋਰਟਾਂ 'ਚ ਬੀਡੀਓ ਮਾਹਿਲਪੁਰ, ਬੀਡੀਓ ਹੁਸ਼ਿਆਰਪੁਰ ਟੂ, ਜਿਹੜੇ ਇਨਕੁਆਇਰੀ ਕਰਕੇ ਇਹ ਸਾਬਤ ਕਰ ਰਹੇ ਆ ਕਿ ਆ ਚੱਬੇਵਾਲ ਸਾਹਿਬ ਆ, ਇਹਨਾਂ ਦੇ ਫੋਰਜ ਸਿਗਨੇਚਰ ਆ। ਵਿਖਾ ਦੀ ਮੇਰਾ ਵੀਰ, ਆ ਬਾਅਦ ਚ ਵਿਖਾਈ ਨਾ, ਅਨਮੋਲ ਹੀਰਾ ਜਿਹੜਾ ਚਲੇ ਗਿਆ ਉਹ ਬਾਅਦ ਚ ਵਿਖਾ ਦੀ। ਆ ਚਿੱਠੀ ਵਿਖਾ ਆ, ਇਹ ਨਹੀਂ, ਇਹ ਅਗਲੀ ਦਿਖਾ, ਅਗਲੀ ਮੇਰਾ ਵੀਰ, ਅਗਲੀ, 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 ਨੈਕਸਟ, ਨੈਕਸਟ। ਚਲੋ ਮੈਂ ਪੜ੍ਹ ਦਿੰਦਾ ਤੁਹਾਨੂੰ, ਮੈਂ ਦੇ ਦੂੰ। ਆ ਆ ਆ ਦਿਖਾਈ ਚਿੱਠੀ ਪਿਛਲੀ, ਚੱਲ। ਆ ਰਾਜਕੁਮਾਰ ਚੱਬੇਵਾਲ ਆ ਥੱਲੇ। ਚਲੋ ਆ ਮੈਂ ਦਊਂਗਾ ਤੁਹਾਡੇ ਕੋਲ ਮਿਸਿੰਗ। ਆ ਚਿੱਠੀ ਮੈਂ ਦੇ ਰਿਹਾ ਜੀ। ਜਦੋਂ ਇਹ ਉਹ ਪੈਸੇ ਨੇ, ਇੱਕ ਤਾਂ ਹੁੰਦਾ ਕੋਈ ਬੈਂਕ ਲੁੱਟੇ, ਗਲਤ ਤਾਂ ਕੰਮ ਉਹ ਵੀ ਆ, ਇੱਕ ਹੁੰਦਾ ਕੋਈ ਅਮੀਰ ਨੂੰ ਲੁੱਟੇ। ਜਿਸ ਐਮਐਲਏ ਨੇ weakest of the weakest, poorest of the poor, ਜਿਹੜਾ ਸਭ ਤੋਂ ਗਰੀਬ ਸੀ, ਜਿਨ੍ਹਾਂ ਨੂੰ ਛਿਆਲੀ ਸੌ ਘਰਾਂ ਨੂੰ ਕੱਚੇ ਮਕਾਨ ਦੀ ਛੱਤਾਂ ਨੂੰ ਪੱਕੇ ਕਰਨ ਵਾਸਤੇ ਦਸ ਹਜ਼ਾਰ ਤੋਂ ਵੱਧ ਤੋਂ ਵੱਧ ਪੈਂਤੀ ਹਜ਼ਾਰ ਰੁਪਈਆ ਓਨਲੀ, ਛਿਆਲੀ ਸੌ ਇੱਕ ਬੈਨੀਫੀਸ਼ਰੀ ਦੋ ਹਜ਼ਾਰ ਇੱਕੀ ਚ ਜਿਨ੍ਹਾਂ ਨੂੰ ਪੈਸੇ ਜਾਣੇ ਸੀ, ਉਹਨਾਂ ਨਾਲ ਠੱਗੀ ਠੋਰੀ ਮਾਰੀ, ਉਹਨਾਂ ਨਾਲ ਫਰਾਡ ਕੀਤਾ, ਚੀਟਿੰਗ ਕੀਤੀ। ਔਰ ਇਹਦੀ ਚਿੱਠੀ ਕਿਹਨੇ ਲਿਖੀ? ਹਰਮੰਦਰ ਸੰਧੂ, ਜਿਹੜਾ ਇਹਨਾਂ ਦੇ ਖਿਲਾਫ, ਅ ਚੱਬੇਵਾਲ ਸਾਹਿਬ ਦੇ ਖਿਲਾਫ ਇਲੈਕਸ਼ਨ ਲੜਦੇ ਆ, ਉਹਨੇ ਚਿੱਠੀ ਲਿਖੀ ਆਮ ਆਦਮੀ ਪਾਰਟੀ ਵਾਲੇ ਨੇ। ਕਿਹਨੂੰ? ਮੁੱਖ ਮੰਤਰੀ ਸਾਹਿਬ ਨੂੰ। ਕਹਿਣ ਦਾ ਭਾਵ ਕਿ ਇਨਕੁਆਇਰੀ ਕਰਾਈ ਕਿਹਨੇ? ਚੀਫ ਮਿਨਿਸਟਰ ਸਾਹਿਬ ਨੇ ਆਪ।
bikram majithia ਨੇ ਇਸ ਸਮੇਂ ਮਾਨਸਾ ਵਾਲੇ ਵਿਧਾਇਕ ਵਿਜੇ ਸਿੰਗਲਾ ਦਾ ਵੀ ਮੁੱਦਾ ਚੁੱਕਿਆ, ਜਿਨ੍ਹਾਂ ਨੂੰ ਮੰਤਰੀ ਦੇ ਅਹੁਦੇ ਉੱਤੋਂ ਮੁੱਖ ਮੰਤਰੀ bhagwant mann ਨੇ ਫਾਰਗ ਕਰ ਦਿੱਤਾ ਸੀ। majithia ਨੇ ਸਵਾਲ ਕੀਤਾ ਕਿ ਅੱਜ ਤੱਕ ਵਿਜੇ ਸਿੰਗਲਾ ਦੀ ਉਹ ਆਡੀਓ video ਸਾਹਮਣੇ ਨਹੀਂ ਆਈ ਜਿਹੜੀ ਮੁੱਖ ਮੰਤਰੀ ਨੇ ਮੌਜੂਦ ਹੋਣ ਦਾ ਦਾਅਵਾ ਕੀਤਾ ਸੀ। ਨਾ ਹੀ ਵਿਜੇ ਸਿੰਗਲਾ ਖਿਲਾਫ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਕਾਰਵਾਈ ਅੱਗੇ ਵਧੀ ਹੈ। ਇੱਥੇ ਇੱਕ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਜਿਵੇਂ ਉਦੋਂ ਚੋਣਾਂ ਵਿੱਚ ਲਾਹਾ ਲੈਣ ਲਈ ਇਹ ਕਾਂਡ ਸਾਹਮਣੇ ਆਇਆ ਸੀ, ਕੀ ਹੁਣ ਲੋਕ ਸਭਾ ਚੋਣਾਂ ਵਿੱਚ ਅਜਿਹੇ ਹੀ ਸਿਆਸੀ ਲਾਹੇ ਲਈ ਕਿਸੇ ਵਿਧਾਇਕ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਸਕਦਾ ਹੈ?
ਤਾਂ ਮੈਨੂੰ ਲੱਗਦਾ ਸਿੰਗਲੇ ਸਾਹਿਬ ਤੋਂ ਵੀ ਕੀਮਤੀ ਹੀਰਾ ਜਿਹਦੇ ਖਿਲਾਫ, ਦੇਖੋ ਇਹ ਕਮਾਲ ਦੀ ਗੱਲ, ਦੋ ਨੇ ਮੁੱਖ ਗਵਾਹੀ। ਉਹ ਅਰਵਿੰਦ ਕਿਹੜਾ ਸਿੰਗਲਾ ਸੀ ਯਾਰ, ਉਹ ਵਿਜੇ ਸਿੰਗਲਾ ਜਿਹੜਾ ਫੜਿਆ ਸੀ ਨਾ ਕਿ ਵਿਜੇ ਸਿੰਗਲਾ, ਤੁਸੀਂ ਵੀ ਚੈਨਲਾਂ ਨੇ ਦੇ ਤੇਰੇ ਦੀ ਲੈ ਤੇਰੇ ਦੀ, ਮੰਤਰੀ ਨੇ, ਮੁੱਖ ਮੰਤਰੀ ਨੇ ਫੜ ਲਿਆ, ਕਰਪਸ਼ਨ ਕਰਦਾ ਫੜ ਲਿਆ।
ਵਿਜੇ ਸਿੰਗਲਾ,
ਤੁਹਾਨੂੰ ਕਦੇ ਕੇਸ ਜਾ ਕੇ ਵੇਖਿਆ ਅੱਜ ਤੱਕ ਜਿਹੜਾ ਮੁੱਖ ਉਹਦੇ ਚ ਗਵਾਹ ਕੌਣ ਹੈ? ਕਿਉਂਕਿ ਆਡੀਓ ਤੁਸੀਂ ਤਾਂ ਸੁਣੀ ਨਹੀਂ ਕਿਸੇ ਨੇ, ਆਡੀਓ ਤਾਂ ਕੱਲੀ ਸੁਣੀ ਮੁੱਖ ਮੰਤਰੀ ਸਾਹਿਬ ਨੇ। ਮੁੱਖ ਗਵਾਹ ਨੇ ਅੱਜ ਤੱਕ ਗਵਾਹੀ ਨਹੀਂ ਦਿੱਤੀ, ਢਾਈ ਸਾਲ ਬੀਤ ਗਏ, ਨਾ ਉਹਨੂੰ ਪਾਰਟੀ ਚੋਂ ਕੱਢਿਆ। ਪਾਰਟੀ ਚੋਂ ਤਾਂ ਕੀ ਕੱਢਣਾ ਸੀ, ਜਿਹੜਾ ਸਰਕਾਰੀ ਪ੍ਰੋਗਰਾਮ ਹੁੰਦਾ ਸਭ ਤੋਂ ਮੂਹਰੇ ਵਿਜੇ ਸਿੰਗਲਾ, ਕਦੇ ਝੰਡਾ ਲਹਿਰਾਉਂਦੇ ਦੀ ਫੋਟੋ ਆਉਂਦੀ ਆ, ਕਦੇ ਜੱਫੀਆਂ ਪਾਉਂਦਿਆਂ ਦੀ ਫੋਟੋ ਆਉਂਦੀ ਆ ਮੰਤਰੀਆਂ ਨੂੰ, ਕਦੇ ਸਿਸੋਦੀਏ ਨਾਲ ਉਹਦੀ ਫੋਟੋ ਆਉਂਦੀ ਆ, ਜਿਹਨੂੰ ਜੇਲ੍ਹ 'ਚ ਹੋਣਾ ਚਾਹੀਦਾ ਸੀ, ਜਿਹਦੇ ਖਿਲਾਫ, ਕਿਉਂਕਿ ਮੁੱਖ ਗਵਾਹ ਕੌਣ? ਸਾਡੇ ਕੱਟੜ ਇਮਾਨਦਾਰ ਚੀਫ ਮਿਨਿਸਟਰ ਸਾਹਿਬ ਆਪ ਸਨ, ਉਹਦੀ ਗਵਾਹੀ ਨਹੀਂ ਅੱਜ ਤੱਕ ਦਿੱਤੀ। ਇਸੇ ਤਰ੍ਹਾਂ ਇਸ ਕੇਸ 'ਚ ਵੀ ਮੁੱਖ ਜਿਹੜਾ ਕੰਪਲੇਨੈਂਟ ਸੀ ਉਹ ਕਿਹਦੇ ਕੋਲ ਗਿਆ? ਚੀਫ ਮਿਨਿਸਟਰ ਸਾਹਿਬ ਕੋਲ। ਤੇ ਵਿਜੀਲੈਂਸ ਮਹਿਕਮਾ ਕਿਹਦੇ ਕੋਲ? ਚੀਫ ਮਿਨਿਸਟਰ ਸਾਹਿਬ ਕੋਲ। ਇਹ ਜੁਆਇਨਿੰਗ ਕਿਹਨੇ ਕਰਾਈ? ਦੋ ਬੰਦੇ। ਉਹਨਾਂ ਦੇ ਖਿਲਾਫ ਵੀ ਅੱਜ ਮੈਂ ਇਨਕੁਆਇਰੀ ਦੀ ਡਿਮਾਂਡ ਕਰਦਾ, ਇੱਕ ਤਾਂ ਵਿਜੀਲੈਂਸ ਮਹਿਕਮਾ ਔਰ ਦੂਜਾ ਉਹ ਧੰਨੇ ਦਾ ਕੀ ਨਾਂ ਆ ਜਿਹੜਾ ਲਾਇਆ ਨੇ, ਇੰਦਰ ਇੰਦਰਪਾਲ ਸਿੰਘ, ਇੱਕ ਹੁਸ਼ਿਆਰਪੁਰ ਦਾ ਜਿਹੜਾ ਜਿਸ ਜ਼ਿਲ੍ਹੇ ਤੋਂ ਇਹ ਚੱਬੇਵਾਲ ਸਾਹਿਬ ਆਂਦੇ, ਇੱਕ ਇੰਦਰਪਾਲ ਸਿੰਘ ਨੇ ਜਿਨ੍ਹਾਂ ਨੂੰ ਚੀਫ ਇਨਫੋਰਮੇਸ਼ਨ ਕਮਿਸ਼ਨਰ ਲਾਇਆ।
ਇੰਦਰ ਇੰਦਰਪਾਲ ਇੰਦਰਪਾਲ ਸਿੰਘ।
ਆ ਕਨਸਟੀਟਿਊਸ਼ਨਲ ਪੋਸਟ ਤੇ ਲਾਇਆ। ਲਾਇਆ ਸਿਰਫ ਇਸ ਲਈ ਹੈ ਕਿ ਸ਼ਾਮ ਦੇ ਚੁਟਕਲੇ, ਗੱਲੀ ਬਾਤੀ ਮਹਿਕਮਾ ਉਹਨਾਂ ਦਾ ਵੀ ਕਹਿੰਦੇ ਬੜਾ ਜ਼ਬਰਦਸਤ ਹੈ। ਮੁੱਖ ਮੰਤਰੀ ਸਾਹਿਬ ਦੇ ਲੰਗੋਟੀਆ ਯਾਰ ਨੇ ਜੁਆਇਨਿੰਗ ਉਹਨੇ ਕਰਾਈ ਹੈ। ਇਹ ਫਾਈਲ ਸੀਐਮ ਨੇ ਧੰਨੇ ਨੂੰ ਦਿੱਤੀ, ਧੰਨਾ ਮਤਲਬ ਇੰਦਰਪਾਲ, ਔਰ ਇੰਦਰਪਾਲ ਨੇ ਮੁੜ ਕੇ ਇਹਨੂੰ ਵਿਖਾਤੀ ਤੇ ਕਹਿੰਦਾ ਮੈਨੂੰ ਲਈ ਜਾਓ, ਮੈਨੂੰ ਜ਼ਰੂਰੀ ਇੱਥੇ ਛੱਡਣਾ, ਮੈਨੂੰ ਨਾਲ ਹੀ ਲੈ ਜਾਓ, ਤੁਹਾਡਾ ਹੀ ਸੰਗਲਾ ਤੁਹਾਡਾ ਤਾਲਾ ਲਾ ਦਿਓ ਜਿੱਥੇ ਲਾਉਣਾ, ਮੈਂ ਤੁਹਾਡੇ ਨਾਲ ਹੀ ਆਉਣਾ। ਤੇ ਕੱਟੜ ਇਮਾਨਦਾਰ ਨਾਲ ਜਾ ਕੇ ਕੱਟੜ ਬੇਈਮਾਨ, ਇਹ ਤੁਸੀਂ ਲਾ ਲਓ ਸਾਹਿਬ, ਐਡੀ ਫਾਈਲ ਹੈ ਆ, ਮੈਂ ਤੁਹਾਨੂੰ ਦੇਈ ਚੱਲਿਆ ਸਾਰਾ ਕੁਝ, ਆਰਾਮ ਨਾਲ ਪੜ੍ਹ ਲਿਓ। ਪੜ੍ਹ ਪੜ੍ਹ ਕੇ ਤੁਸੀਂ ਵੇਖੋਗੇ ਜਿਹੜਾ open and shut case C of corruption, ਜਿਹਦੇ 'ਚ ਬੰਦੇ ਨੂੰ ਐਮਐਲਏ ਚੱਬੇਵਾਲ ਨੂੰ ਅੰਦਰ ਹੋਣਾ ਚਾਹੀਦਾ ਸੀ।
ਉਧਰ ਆਮ ਆਦਮੀ ਪਾਰਟੀ ਦੇ ਐਲਾਨੇ ਉਮੀਦਵਾਰਾਂ ਵਿੱਚੋਂ ਕੁਝ ਇੱਕ ਨੂੰ ਬਦਲਣ ਦੀਆਂ ਚਰਚਾਵਾਂ ਚੱਲ ਪਈਆਂ ਨੇ। ਕਿਹਾ ਜਾ ਰਿਹਾ ਹੈ ਕਿ ਜਿਹੜੇ ਮੰਤਰੀਆਂ ਨੂੰ ਲੋਕ ਸਭਾ ਟਿਕਟਾਂ ਦੇ ਕੇ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ, ਉਹ ਚੋਣ ਲੜਨ ਤੋਂ ਪਿੱਛੇ ਹਟਣਾ ਚਾਹੁੰਦੇ ਨੇ। ਅਗਲੇ ਦਿਨਾਂ ਵਿੱਚ ਜੇਕਰ ਕਿਸੇ ਕੈਬਨਿਟ ਮੰਤਰੀ ਨੂੰ ਦਿੱਤੀ ਟਿਕਟ ਬਦਲ ਦਿੱਤੀ ਜਾਵੇ ਤਾਂ ਹੈਰਾਨੀ ਨਹੀਂ ਹੋਣੀ ਚਾਹੀਦੀ। ਸੰਗਰੂਰ ਤੋਂ ਟਿਕਟ ਦੇ ਚਾਹਵਾਨ ਕਰਮਜੀਤ ਅਨਮੋਲ ਨੇ ਆਪਣੀ ਚੋਣ ਮੁਹਿੰਮ ਫਰੀਦਕੋਟ ਵਿੱਚ ਵਿੱਢ ਦਿੱਤੀ ਹੈ, ਪਰ ਉਹਨਾਂ ਦਾ ਉੱਥੇ ਬਾਹਰੀ ਹੋਣ ਦੇ ਕਰਕੇ ਹਲਕਾ ਵਿਰੋਧ ਵੀ ਹੋ ਰਿਹਾ ਹੈ। ਜੇਕਰ ਇਸ ਵਿਰੋਧ ਨੂੰ ਨਾ ਠੱਲ੍ਹਿਆ ਗਿਆ ਅਤੇ ਲੋਕਾਂ ਦੇ ਭਰਮ ਭੁਲੇਖੇ ਦੂਰ ਨਾ ਕੀਤੇ ਗਏ ਤਾਂ ਅਗਲੇ ਦਿਨਾਂ ਵਿੱਚ ਇਹ ਵਿਰੋਧ ਹੋਰ ਵੱਧ ਸਕਦਾ ਹੈ। ਉਂਝ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਦੇ ਦਾਅਵੇ ਕਰਨ ਵਾਲੀ ਆਮ ਆਦਮੀ ਪਾਰਟੀ ਨੂੰ ਤੇਰਾਂ ਉਮੀਦਵਾਰ ਲੱਭਣੇ ਔਖੇ ਹੋਏ ਪਏ ਨੇ। ਅਨੁਸੂਚਿਤ ਜਾਤੀ ਲਈ ਰਾਖਵੀਆਂ ਸੀਟਾਂ ਤੋਂ ਪਾਰਟੀ ਦੇ ਵਲੰਟੀਅਰ ਅਤੇ ਆਗੂਆਂ ਦੀ ਥਾਂ congress ਵਿੱਚੋਂ ਲਿਆ ਕੇ ਆਗੂਆਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ। ਇਸ ਨੂੰ ਆਮ ਆਦਮੀ ਪਾਰਟੀ ਦੇ ਦਲਿਤ ਆਗੂਆਂ ਦੇ ਹੱਕ ਉੱਤੇ ਡਾਕਾ ਵੀ ਕਿਹਾ ਜਾ ਰਿਹਾ ਹੈ।